ਮੇਰੇ ਵੱਲੋਂ ਸਾਰਿਆਂ ਨੂੰ ਪਿਆਰ ਭਰੀ ਸਤਿ ਸ੍ਰੀ ਅਕਾਲ। ਅਮਰੂਦਾਂ ਨੂੰ ਕੀੜੇ ਤੋਂ ਬਚਾਉਣ ਲਈ ਟਰੈਪ ਦੀ ਵਰਤੋਂ ਕਰਾਂਗੇ ਆਪਾਂ, ਕਿਉਂਕਿ ਆਪਾਂ ਰੇਹ ਸਪਰੇਅ ਕਿਸੇ ਵੀ ਤਰ੍ਹਾਂ ਦੀ ਵਰਤੋਂ ਨਹੀਂ ਕਰਦੇ। ਆਪਾਂ ਦੇਸੀ ਖੇਤੀ ਦੀ ਵਰਤੋਂ ਕਰਦੇ ਹਾਂ ਜੀ, ਦੇਸੀ ਤਰੀਕੇ ਨਾਲ ਜਿਹੜੀ ਖੇਤੀ ਹੁੰਦੀ ਹੈ ਬਿਨਾਂ ਰੇਹ ਸਪਰੇਅ ਤੋਂ। ਤੇ ਆਪਣੇ ਅਮਰੂਦ ਦੇ ਕੀੜਾ ਪੈ ਜਾਂਦਾ, ਤੁਹਾਨੂੰ ਪਤਾ ਹੀ ਹੈ, ਕੀੜੇ ਤੋਂ ਬਚਾਉਣ ਲਈ ਟਰੈਪ ਦੀ ਵਰਤੋਂ ਕੀਤੀ ਜਾਂਦੀ ਹੈ ਤਾਂ ਕਿ ਇਹਨਾਂ ਨੂੰ ਜਿਹੜਾ ਕੀੜਾ ਪੈਂਦਾ ਉਹ ਨਾ ਪਵੇ। ਉਹ ਤੁਹਾਨੂੰ ਅੱਜ ਆਪਾਂ ਪੂਰੀ ਜਾਣਕਾਰੀ ਦੇਵਾਂਗੇ, ਕਿਵੇਂ ਤੁਸੀਂ ਟਰੈਪ ਬਣਾਉਣੇ ਆ, ਕਿਵੇਂ ਲਗਾਉਣਾ ਹੈ, ਕਿੰਨੀ ਵਿੱਥੀ ਤੇ ਲਗਾਉਣਾ ਹੈ, ਕਿੰਨੀਆਂ ਲਾਈਨਾਂ ਛੱਡ ਕੇ। ਆ ਦੇਖੋ ਜੀ, ਮੱਖੀ ਜਿਹੜੀ ਏ ਇਹ ਪੂਰਾ ਭਰਿਆ ਪਿਆ ਏ, ਬਾਰਿਸ਼ ਹੋ ਗਈ ਸੀ ਤੁਹਾਨੂੰ ਪਤਾ ਹੀ ਏ। ਤੇ ਇਹ ਐਮਾਜ਼ੋਨ ਤੋਂ ਮਿਲ ਜਾਂਦਾ ਬੜੀ ਆਸਾਨੀ ਨਾਲ ਟਰੈਪ, ਤੇ ਜਿਹੜੇ ਦੇਸੀ ਖੇਤੀ ਕਰਦੇ ਆ ਉਹਨਾਂ ਲਈ ਬਹੁਤ ਵਧੀਆ ਅਮਰੂਦਾਂ ਨੂੰ ਕੀੜੇ ਤੋਂ ਬਚਾਉਣ ਲਈ। ਇਸ ਤਰ੍ਹਾਂ ਦੇ ਜੀ ਬੰਦ ਆਉਂਦਾ, ਪੰਜਾਹ ਦਾ ਪੀਸ ਆਉਂਦਾ, ਪੰਜਾਹ ਹੀ ਗਲਾਸ ਹੁੰਦੇ ਆ ਤੇ ਗਲਵਜ਼ ਵਿੱਚ ਹੁੰਦੇ ਆ। ਤੇ ਇਸ ਤਰ੍ਹਾਂ ਵਿੱਚ ਬਿਸਕਿਟ ਨਿਕਲਦੇ ਆ ਇਹਨਾਂ ਦੇ ਵਿੱਚੋਂ। ਤੇ ਇਹ ਪੂਰੀ ਜਾਣਕਾਰੀ ਵਿੱਚ ਵੀ ਦਿੱਤੀ ਹੁੰਦੀ, ਜਿਹੜੇ ਪੇਜਿਸ ਹੁੰਦੇ ਆ ਦੋ ਤਿੰਨ ਹਿੰਦੀ ਤੇ ਇੰਗਲਿਸ਼ ਵਿੱਚ, ਪੰਜਾਬੀ ਵਿੱਚ ਨਹੀਂ ਹੁੰਦੇ ਜੀ, ਹਿੰਦੀ ਤੇ ਇੰਗਲਿਸ਼ ਤੇ ਹੋਰ ਕਈ ਭਾਸ਼ਾ 'ਚ ਹੁੰਦੇ ਆ, ਤਾਮਿਲ ਵਗੈਰਾ 'ਚ। ਤੇ ਇਹਦੇ 'ਚ ਪੂਰੀ ਜਾਣਕਾਰੀ ਦਿੱਤੀ ਹੁੰਦੀ ਹੈ। ਤੇ ਇਸ ਤਰ੍ਹਾਂ ਦਾ ਇਹ ਬਿਸਕੁਟ ਆ, ਮੇਨ ਜਿਹੜਾ ਕੰਮ ਕਰਦਾ ਹੈ, ਮੱਖੀ ਨੂੰ ਆਪਣੇ ਵੱਲ ਖਿੱਚਦਾ, ਅਨਾਰ, ਟਮਾਟਰ ਤੇ ਅਮਰੂਦ, ਪਪੀਤਾ। ਆਪਾਂ ਇਹਨੂੰ ਅੰਜੀਰਾਂ ਤੇ, ਮਿੱਠਿਆਂ ਤੇ, ਮਸੰਮੀਆਂ ਤੇ ਤੇ ਫਾਲਸਿਆਂ ਤੇ, ਸਾਰੇ ਤੇ ਇਹਨਾਂ ਤੇ ਵਰਤੋਂ ਕਰੀਦੀ ਹੈ, ਕਿਉਂਕਿ ਸਾਰੇ ਫਰੂਟ ਨੂੰ ਮੱਖੀ ਹਮਲਾ ਕਰਦੀ ਹੈ। ਇਸ ਤਰ੍ਹਾਂ ਦਾ ਬਿਸਕੁਟ ਹੁੰਦਾ ਹੈ, ਸਾਈਡਾਂ ਤੇ ਹੋਲ ਹੁੰਦੇ ਆ ਜਿਹਦੇ ਨਾਲ ਮੱਖੀ ਅੰਦਰ ਆਉਂਦੀ ਹੈ। ਬਿਸਕੁਟ ਦੀ ਜੀ ਸਮੈਲ ਹੀ ਇੰਨੀ ਸਟਰੋਂਗ ਹੁੰਦੀ ਹੈ ਕਿ ਉਹਦੇ ਨਾਲ ਆਪਣੇ ਆਪ ਹੀ ਜਿਹੜੀ ਮੱਖੀ ਹੈ ਉਹ ਅੰਦਰ ਆ ਜਾਂਦੀ ਹੈ। ਤੇ ਮੇਲ, ਸਿਰਫ ਮੇਲ ਪਰਸਨ ਹੀ ਆਉਂਦਾ, ਫੀਮੇਲ ਨਹੀਂ ਆਉਂਦੀ, ਕਿਉਂਕਿ ਜਦੋਂ ਮੇਲ ਆ ਗਿਆ ਫੀਮੇਲ ਦਾ ਕੰਮ ਖਤਮ ਹੋ ਗਿਆ। ਜਿਹੜਾ ਡੰਗ ਆ ਉਹ ਮੇਲ ਨੇ ਮਾਰਨਾ ਹੈ, ਫੀਮੇਲ ਨੇ ਨਹੀਂ ਮਾਰਨਾ। ਤੇ ਸਪਰੇਅ ਵੀ ਆਉਂਦੀ ਏ, ਪੂਰੀ ਜਾਣਕਾਰੀ ਦਿੱਤੀ ਹੋਈ ਏ। ਤੇ ਪਹਿਲਾਂ ਜੀ ਅੱਜ ਤੋਂ ਚਾਰ ਸਾਲ ਪਹਿਲਾਂ ਦੋ ਹਜ਼ਾਰ ਦੇ ਆਉਂਦੇ ਸੀ, ਇਸ ਵਾਰ ਇਹ ਤਾਰਾਂ ਨੇ, ਇਹ ਢੱਕਣ ਆ, ਇਸ ਵਾਰ ਬਾਈ ਸੌ ਦੇ ਆਏ ਹੈ ਪੰਜਾਹ ਟਰੈਪ। ਇਸ ਤਰ੍ਹਾਂ ਆਪਾਂ ਬਿਸਕੁਟ ਖੋਲ੍ਹ ਲੈਣਾ ਤੇ ਤਾਰ ਆ, ਇਸ ਤਰ੍ਹਾਂ ਤਾਰ ਨੂੰ ਲਗਾ ਲੈਣਾ। ਤਾਰ ਦੇ ਵਿੱਚ ਇੱਕ ਬਰੀਕ ਲੋਹੇ ਦੀ ਤਾਰ ਹੁੰਦੀ ਹੈ, ਬੜੀ ਆਸਾਨੀ ਨਾਲ ਤੁਸੀਂ ਲਗਾ ਸਕਦੇ ਹੋ। ਤੇ ਇਸ ਤਰ੍ਹਾਂ ਵਿੱਚ ਬਰੀਕ ਹੋਲ ਹੁੰਦਾ ਬਿਲਕੁਲ, ਉਹਦੇ ਵਿੱਚੋਂ ਤੁਸੀਂ ਇਸ ਤਰ੍ਹਾਂ ਇਹਨੂੰ ਬਾਹਰ ਕੱਢ ਲੈਣਾ, ਫਿਰ ਬਿਸਕਿਟ ਖੋਲ੍ਹ ਲੈਣਾ ਦੂਸਰਾ। ਇਸ ਤਰ੍ਹਾਂ ਜੀ ਬੜਾ ਆਸਾਨ ਤਰੀਕਾ ਹੈ, ਕੋਈ ਬਹੁਤਾ ਔਖਾ ਨਹੀਂ ਹੈਗਾ।
ਅਤੇ ਇਸ ਤਰ੍ਹਾਂ ਫਿਰ ਇਹਨੂੰ ਹੋਲ, ਬਰੀਕ ਜਿਹਾ ਹੋਲ ਹੁੰਦਾ, ਉਹਦੇ ਵਿੱਚੋਂ ਕੱਢ ਕੇ ਢੱਕਣ ਲਗਾ ਲੈਣਾ। ਅਤੇ ਜੇਕਰ ਤੁਸੀਂ ਟਾਈਮ ਹੈਗਾ, ਢੱਕਣ ਵਿੱਚ ਹੋਲ ਅੱਗੇ ਆਪਾਂ ਕਰੀਦੇ ਸੀ ਸੂਏ ਨਾਲ ਅਤੇ ਉਹ ਪਾਣੀ ਜਿਹੜਾ ਸੀ ਬਾਹਰ ਨਿਕਲ ਜਾਂਦਾ। ਵੈਸੇ ਕੋਈ ਖਤਰਾ ਨਹੀਂ ਹੁੰਦਾ ਇਹੋ ਜਿਹਾ, ਤੁਸੀਂ ਨਹੀਂ ਵੀ ਕਰਨੇ, ਉਹ ਤੁਹਾਡੀ ਆਪਣੀ ਮਰਜ਼ੀ ਹੈ। ਅਤੇ ਇਹ ਦੇਖੋ ਜੀ ਟਰੈਪ ਪਿਛਲੇ ਸਾਲ ਦੇ ਕੁਛ ਪਏ ਹੋਏ ਸੀ, ਕੁਛ ਉਹ ਪਹਿਲਾਂ ਹੀ ਆਪਾਂ ਲਾ ਆਏ ਸੀ, ਅਤੇ ਇਹ ਜਿਹੜੇ ਹੁਣ ਨਵੇਂ ਮੰਗਾਏ ਆ ਅਤੇ ਉਹ ਆਪਾਂ ਬਣਾ ਰਹੇ ਹਾਂ। ਅਤੇ ਆਪਾਂ ਨੂੰ ਕਈ ਵਾਰੀ ਦੋ ਵਾਰ ਵੀ ਮੰਗਵਾਉਣੇ ਪੈਂਦੇ ਆ ਸੀਜ਼ਨ ਵਿੱਚ, ਕਿਉਂਕਿ ਜੀ ਜਿਹੜਾ ਅਮਰੂਦਾਂ ਦਾ ਦੋ ਵਾਰ ਸੀਜ਼ਨ ਆ, ਗਰਮੀ ਸਰਦੀ, ਕਈ ਵਾਰ ਟਰੈਪ ਦੋ ਵਾਰ ਲਗਾਉਣੇ ਪੈਂਦੇ। ਹੁਣ ਜਿਹੜਾ ਸਰਦੀ ਵਾਲਾ ਫਰੂਟ ਉਹ ਵੀ ਨਾਲ ਹੀ ਸਟਾਰਟ ਹੋ ਗਿਆ ਹੈ। ਅਤੇ ਇਸ ਤਰ੍ਹਾਂ ਜੀ ਬੜਾ ਸੌਖਾ ਤਰੀਕਾ ਹੈ ਅਤੇ ਬਿਲਕੁਲ ਵੀ ਮੱਖੀ ਹਮਲਾ ਨਹੀਂ ਕਰਦੀ। ਮੱਖੀ ਜੀ ਹਰੇਕ ਫਰੂਟ 'ਤੇ ਹੀ ਹਮਲਾ ਕਰਦੀ, ਕਿਉਂਕਿ ਅੰਜੀਰਾਂ 'ਤੇ ਵੀ ਹਮਲਾ ਕਰਦੀ, ਫਾਲਸਿਆਂ 'ਤੇ ਵੀ, ਮਿੱਠਿਆਂ 'ਤੇ ਵੀ, ਮਸੰਮੀਆਂ 'ਤੇ ਵੀ, ਸਾਰੇ ਫਰੂਟ 'ਤੇ ਹਮਲਾ ਕਰਦੀ। ਇਹ ਨਹੀਂ ਅਮਰੂਦਾਂ 'ਤੇ, ਅਮਰੂਦਾਂ 'ਤੇ ਥੋੜ੍ਹਾ ਜਿਹਾ ਜ਼ਿਆਦਾ ਹੁੰਦਾ ਹੈ। ਅਤੇ ਇਸ ਤਰ੍ਹਾਂ ਜੀ ਪੂਰੀ ਤੁਹਾਨੂੰ ਵਿੱਚ ਵੀ ਇਹਦੇ ਜਾਣਕਾਰੀ ਉਹਨਾਂ ਦਿੱਤੀ ਹੋਈ ਹੈ, ਪੂਰੀ ਪਿਕਚਰ ਬਣੀਆਂ ਹੋਈਆਂ ਵੀ ਕਿਵੇਂ ਟਰੈਪ ਲਗਾਉਣੇ ਆ, ਕਿਵੇਂ ਉਹ ਕੰਮ ਕਰਦੇ ਆ, ਕਿਵੇਂ ਮੱਖੀਆਂ ਅੰਦਰ ਆਉਂਦੀਆਂ। ਅਤੇ ਪੂਰੀ ਇਸ ਤਰ੍ਹਾਂ ਦੇ ਕੱਪ ਹੁੰਦੇ ਆ, ਪੰਜਾਹ ਪੰਜਾਹ ਬਿਸਕਿਟ, ਪੰਜਾਹ ਤਾਰਾਂ, ਪੰਜਾਹ ਢੱਕਣ, ਪੂਰਾ ਪੂਰਾ ਹੀ ਸਮਾਨ ਆਉਂਦਾ ਹੈ। ਅਤੇ ਬੜਾ ਆਸਾਨ ਤਰੀਕਾ ਹੈ ਬਣਾਉਣ ਦਾ, ਕੋਈ ਬਹੁਤ ਜ਼ਿਆਦਾ ਮਿਹਨਤ ਨਹੀਂ ਲੱਗਦੀ। ਅਤੇ ਇਹ ਦੇਖੋ ਜੀ ਆਪਾਂ ਟਰੈਪ ਤਕਰੀਬਨ ਸਾਰੇ ਹੀ ਬਣਾ ਲਏ। ਅਤੇ ਇਹ ਜਦੋਂ ਟਰੈਪ ਬਣਦੇ ਹੁੰਦੇ ਨਾ, ਅੰਦਰ ਵੀ ਆਪਣੀ ਮੱਖੀ ਮੱਛਰ ਨਹੀਂ ਆਉਂਦਾ ਉਹਨੇ ਉਹਨੇ ਟਾਈਮ, ਕਿਉਂਕਿ ਸਮੈਲ ਇਹਦੀ ਜਿਹੜੀ ਹੈ ਬਹੁਤ ਸਟਰੋਂਗ ਹੁੰਦੀ ਹੈ ਅਤੇ ਇਹਦੀ ਸਮੈਲ ਹੀ ਹੈ ਜਿਹੜੀ ਉਹਨੂੰ ਆਪਣੇ ਵੱਲ ਖਿੱਚਦੀ ਹੈ ਮੇਲ ਮੈਂਬਰ ਨੂੰ। ਅਤੇ ਆਓ ਫਿਰ ਬਾਗ ਵਿੱਚ ਆਪਾਂ ਤੁਹਾਨੂੰ ਦੱਸਦੇ ਹਾਂ ਵੀ ਕਿਵੇਂ ਟਰੈਪ ਲਗਾਉਣੇ ਆ। ਆਪਾਂ ਜੀ ਇਹ ਅਮਰੂਦਾਂ ਦਾ ਬਾਗ ਆ, ਦੋ ਲਾਈਨਾਂ ਤੁਸੀਂ ਛੱਡਣੀਆਂ, ਦਸ ਬੂਟੇ ਛੱਡਣੇ ਆ, ਦੋ ਲਾਈਨਾਂ ਦਸ ਬੂਟੇ, ਯਾਨੀ ਕਿ ਇੱਕ ਲਗਾ ਕੇ ਫਿਰ ਦਸ ਬੂਟੇ ਦਸਵੇਂ 'ਤੇ, ਯਾਨੀ ਕਿ ਇੱਕ ਤੋਂ ਨੌ ਫਿਰ ਦਸਵੇਂ 'ਤੇ, ਇਸ ਤਰ੍ਹਾਂ ਲਗਾਉਣੇ ਆ। ਦੋ, ਇੱਕ ਲਾਈਨ, ਦੂਜੀ ਨਹੀਂ ਲਗਾਉਣੀ, ਇੱਕ ਲਾਈਨ 'ਚ ਲਗਾ ਕੇ ਤੀਜੀ ਨਹੀਂ ਲਗਾਉਣੀ, ਫਿਰ ਚੌਥੀ ਲਾਈਨ 'ਚ ਲੈਣਾ, ਦੋ ਲਾਈਨਾਂ ਛੱਡ ਕੇ ਦਸ ਬੂਟਿਆਂ ਦੀ ਵਿੱਥੀ ਨਾਲ ਇੱਕ ਲਗਾ ਕੇ ਫਿਰ ਦਸਵੇਂ 'ਤੇ ਲਗਾਉਣਾ। ਇਸ ਤਰ੍ਹਾਂ ਇਹ ਵੇਖੋ ਜੀ ਆਪਣਾ ਫਲ ਪੂਰਾ ਫਰੂਟ ਆਇਆ ਹੋਇਆ। ਅਤੇ ਆਪਾਂ ਨੂੰ ਪੱਚੀ ਦਿਨ ਹੋ ਗਏ ਟਰੈਪ ਲਾਇਆਂ ਨੂੰ, ਪੱਚੀ ਤੀਹ ਦਿਨ। ਆਪਾਂ ਜੀ ਪਹਿਲਾਂ ਹੀ ਜੁਲਾਈ ਦੇ ਸਟਾਰਟਿੰਗ 'ਚ ਹੀ ਲਾ ਦਈਦੇ ਆ। ਅਤੇ ਇਹ ਦੇਖੋ ਜੀ ਬਿਲਕੁਲ ਨਵਾਂ ਮੈਂ ਅੰਦਰੋਂ ਲੈ ਕੇ ਆਈ ਹਾਂ। ਅਤੇ ਇਸ ਤਰ੍ਹਾਂ ਇਹਨੂੰ ਬੜੀ ਆਸਾਨੀ ਨਾਲ ਤੁਹਾਨੂੰ ਕਿ ਲੋਹੇ ਦੀ ਤਾਰ ਹੁੰਦੀ ਵਿੱਚ। ਅਤੇ ਇਹ ਦੇਖੋ ਜੀ ਪਹਿਲਾਂ ਜਿਹੜੇ ਲਾਏ ਸੀ ਆਪਾਂ ਵੀਹ ਪੱਚੀ ਦਿਨ, ਅਤੇ ਬਾਰਿਸ਼ ਵੀ ਹੋ ਗਈ, ਅਤੇ ਵੇਖੋ ਜੀ ਮੱਖੀਆਂ ਪੂਰੇ ਭਰੇ ਪਏ ਆ ਮੱਖੀਆਂ ਦੇ ਨਾਲ, ਤੁਹਾਨੂੰ ਦੇਖ ਹੀ ਰਹੀਆਂ ਮੱਖੀਆਂ ਵਿੱਚ। ਅਤੇ ਇਸ ਤਰ੍ਹਾਂ ਲਾਈਨਾਂ 'ਚ ਇਹਨਾਂ ਦੀ ਕਟਾਈ ਵੀ ਹੁੰਦੀ ਹੈ ਜੀ ਫਰਵਰੀ ਵਿੱਚ ਬੂਟਿਆਂ ਦੀ। ਅਤੇ ਫਰੂਟ ਵੀ ਬਹੁਤ ਸੋਹਣਾ ਹੁੰਦਾ ਹੈ, ਤਾਈਵਾਨ ਪਿੰਕ, ਤਾਈਵਾਨ ਵਾਈਟ, ਹੋਰ ਵੀ ਬਹੁਤ ਤਰ੍ਹਾਂ ਦੇ, ਹਰ ਤਰ੍ਹਾਂ ਦਾ ਅਮਰੂਦ ਲੱਗਾ ਹੋਇਆ ਹੈ। ਅਤੇ ਜਿਹੜਾ ਰੈੱਡ ਹੁੰਦਾ ਉਹਨੂੰ ਥੋੜ੍ਹੀ ਜਿਹੀ ਮੱਖੀ ਜਿਹੀ ਜ਼ਿਆਦਾ ਹਮਲਾ ਕਰਦੀ ਹੈ।
ਅਤੇ ਦੂਜਿਆਂ ਨੂੰ ਤਾਂ ਘੱਟ ਹੀ ਆ। ਦੇਖੋ, ਮੱਖੀਆਂ ਦਾ ਪੂਰਾ ਭਰਿਆ ਪਿਆ ਹਰੇਕ ਫਰੂਟ 'ਤੇ। ਅਤੇ ਤੁਹਾਨੂੰ ਬਾਜ਼ਾਰ 'ਚ ਵੀ ਜਿਹੜੀ ਸਬਜ਼ੀ ਵਾਲੀਆਂ ਦੁਕਾਨਾਂ ਜਿੱਥੋਂ ਆਪਾਂ ਬੀਜ ਲੈਂਦੇ ਹਾਂ, ਉੱਥੋਂ ਵੀ ਮਿਲ ਜਾਂਦਾ। ਉਹ ਵੱਡਾ ਟਰੈਪ ਹੁੰਦਾ ਹੈ। ਜੇ ਤੁਸੀਂ ਇੱਕ ਦੋ ਬੂਟੇ ਲਗਾਏ ਆ ਘਰ ਵਿੱਚ ਤਾਂ ਉਹ ਲਗਾ ਸਕਦੇ ਹੋ। ਜੇ ਬਾਗ ਆ ਫਿਰ ਤੁਸੀਂ ਇਹ ਪੰਜਾਹ ਐਮਾਜ਼ੋਨ ਤੋਂ ਮੰਗਵਾ ਸਕਦੇ ਹੋ। ਦੇਖੋ ਜੀ, ਮੱਖੀਆਂ ਨਾਲ ਪੂਰਾ ਭਰਿਆ ਹੋਇਆ। ਅਤੇ ਇਹ ਦੇਖੋ ਜੀ, ਆਪਾਂ ਲਗਾ ਤੇ ਚੰਗੀ ਤਰ੍ਹਾਂ ਤੁਸੀਂ ਸਕਰੀਨਸ਼ਾਟ ਲੈ ਲਓ ਤਾਂ ਕਿ ਤੁਹਾਨੂੰ ਕੋਈ ਵੀ ਦਿੱਕਤ ਪਰੇਸ਼ਾਨੀ ਨਾ ਹੋਵੇ। ਅਤੇ ਜੇਕਰ ਤੁਸੀਂ ਬਾਗ ਲਗਾਇਆ ਹੋਇਆ ਹੈ ਤੇ ਟਰੈਪ ਜ਼ਰੂਰ ਵਰਤੋਂ ਕਰਿਆ ਕਰੋ। ਸਾਡੀ ਵੀਡੀਓ ਦੇਖਣ ਲਈ ਤੁਹਾਡਾ ਬਹੁਤ ਧੰਨਵਾਦ।